ਕਰਦੇ ਹਾਂ, ਨਾਲ ਜਾਦੂ ਵੀ ਦਿਖਾਵਾਂਗੇ। ਗੱਲ ਕਰਦੇ ਹਾਂ ਭੂਤਾਂ ਪ੍ਰੇਤਾਂ ਦੀ। ਮੈਨੂੰ 37 ਸਾਲ ਹੋ ਗਏ, ਹੁਣ ਤੱਕ ਮੈਂ 5000 ਤੋਂ ਉੱਪਰ ਜਿਹੜੇ ਹੈਗੇ ਆ ਭੂਤਾਂ ਪ੍ਰੇਤਾਂ ਦੇ ਕੇਸ ਹੱਲ ਕਰ ਚੁੱਕਿਆ। ਫ੍ਰੀ ਹੱਲ ਕਰਦੇ ਹਾਂ ਅਸੀਂ, ਕੋਈ ਪੈਸਾ ਨਹੀਂ, ਕੋਈ ਫੀਸ ਨਹੀਂ। ਮੇਰੇ ਕੋਲ ਆਉਂਦੇ ਨੇ, ਸਿਰ ਖੁੱਲ੍ਹਾ, ਜੁੰਡੇ ਖੁੱਲ੍ਹੇ ਆ, ਸਿਰ ਘੁਮਾਉਂਦੀਆਂ, ਚੀਕਾਂ ਮਾਰਦੀਆਂ ਆਉਂਦੀਆਂ ਨੇ ਕੁੜੀਆਂ ਦੋ ਦੋ, ਇੱਕ ਨੇ ਇੱਧਰੋਂ ਫੜਿਆ, ਇੱਕ ਨੇ ਇੱਧਰੋਂ ਫੜਿਆ ਗਾ, ਲਈ ਆਉਂਦੇ ਨੇ। ਇਹਨੂੰ ਭੂਤ ਚੰਬੜਿਆ ਹੋਇਆ ਜੀ, ਇਹਦੇ ਜਿੰਨ ਵੜਿਆ ਹੋਇਆ ਜੀ, ਉਹ ਕਰਿਆ ਗਾ, ਤੇ ਪਤਾ ਨਹੀਂ ਕਿੱਥੇ ਕਿੱਥੇ ਤਾਂਤਰਿਕ ਬਾਬਿਆਂ ਤੋਂ, ਚੇਲਿਆਂ ਤੋਂ, ਪੁੱਛਾਂ ਵਾਲਿਆਂ ਤੋਂ ਲੁੱਟ ਕਰਵਾ ਕੇ ਆਏ ਹੁੰਦੇ ਨੇ। ਮੇਰੇ ਕੋਲ ਆਉਂਦੇ ਨੇ, ਮੈਂ ਘੰਟਾ 2 ਘੰਟਿਆਂ ਦੇ ਵਿੱਚ ਉਹਨਾਂ ਨੂੰ ਐਂ ਠੀਕ ਕਰਕੇ ਤੋਰ ਦਿੰਦਾ। ਮੈਂ ਤੁਹਾਨੂੰ ਇਸ ਦਾ ਇੱਕ ਕੇਸ ਦੇ ਹਵਾਲੇ ਨਾਲ ਤੁਹਾਨੂੰ ਦੱਸਾਂਗਾ ਵੀ ਭੂਤਾਂ ਪ੍ਰੇਤਾਂ ਹੁੰਦੀਆਂ ਕੀ ਆ। ਉਦੋਂ ਪਹਿਲਾਂ ਇੱਕ ਗੱਲ, ਅੱਜ ਤੱਕ ਕਦੇ ਕਿਸੇ ਨੇ ਸੁਣਿਆ ਵੀ ਸੋਨੀਆ ਗਾਂਧੀ ਨੂੰ ਕਸਰ ਹੋ ਗਈ? ਸੁਣਿਆ ਕਿਸੇ ਨੇ? ਕਦੇ ਕਿਸੇ ਨੇ ਸੁਣਿਆ ਵੀ ਆ ਬਾਦਲਾਂ ਜਾਂ ਕੈਪਟਨ ਦੇ ਘਰੇ ਇੱਟਾਂ ਰੋੜੇ ਵੱਜਣ ਲੱਗ ਗਏ, ਖੂਨ ਦੇ ਛਿੱਟੇ ਡਿੱਗਣ ਲੱਗ ਗਏ? ਜਦੋਂ ਐਡੇ ਐਡੇ ਵੱਡੇ ਲੋਕ ਜਿਨ੍ਹਾਂ ਕੋਲੇ ਸਾਰਾ ਕੁਛ ਹੈ, ਏਸੀ ਕੋਠੀਆਂ, ਏਸੀ ਦਫ਼ਤਰ, ਏਸੀ ਕਾਰਾਂ, ਤੇ ਭੂਤਾਂ ਉੱਥੇ ਕਿਉਂ ਨਹੀਂ ਜਾਂਦੀਆਂ? ਪਿੰਡਾਂ 'ਚ ਭੁੱਖੀਆਂ ਮਰਨ ਕਿਉਂ ਜਾਂਦੀਆਂ ਨੇ ਵੀ ਇਹ? ਉਹ ਵੀ ਗਰੀਬ ਘਰਾਂ 'ਚ, ਜਿਨ੍ਹਾਂ ਦੀ ਸਬਜ਼ੀ ਵੀ ਦੋ ਟਾਈਮ ਦੀ ਪੂਰੀ ਨਹੀਂ ਬਣਦੀ। ਅਸਲ ਦੇ ਵਿੱਚ ਭੂਤਾਂ ਪ੍ਰੇਤਾਂ ਹੈ ਕੀ? ਮੈਂ ਤੁਹਾਨੂੰ ਇੱਕ ਕੇਸ ਦੇ ਹਵਾਲੇ ਨਾਲ ਦੱਸਦਾ। ਬਹੁਤ ਸਾਲ ਪਹਿਲਾਂ ਇੱਕ ਮੇਰੇ ਕੋਲ ਕੇਸ ਆ ਗਿਆ, ਤਕਰੀਬਨ ਹਰ ਰੋਜ਼ ਹੀ ਦੂਜੇ ਤੀਜੇ ਦਿਨ ਮੇਰੇ ਕੋਲ ਇੱਦਾਂ ਦੇ ਕੇਸ ਆਉਂਦੇ ਰਹਿੰਦੇ ਨੇ। ਇੱਕ ਬੱਚੀ ਪਲੱਸ 1 'ਚ ਪੜ੍ਹਦੀ ਹੈ, ਆਉਂਦੀ ਨਹੀਂ ਆਵਾਜ਼? ਇੱਕ ਬੱਚੀ ਪਲੱਸ 1 ਦੇ ਵਿੱਚ ਪੜ੍ਹਦੀ ਹੈ, ਸਕੂਲ ਜਾਂਦੀ ਹੈ। ਜਦੋਂ ਸਕੂਲ ਦੇ ਗੇਟ ਦੇ ਐਂਟਰ ਹੋਣ ਲੱਗਦੀ ਹੈ, ਉਹ ਡਿੱਗ ਪੈਂਦੀ ਹੈ, ਦੌਰਾ ਪੈ ਜਾਂਦਾ, ਦੰਦਲਾਂ ਪੈ ਜਾਂਦੀਆਂ। ਸਟਾਫ ਉਹਨੂੰ ਚੱਕਦਾ, ਚੱਕ ਕੇ ਪਾਣੀ ਧਾਣੀ ਪਿਆਉਂਦਾ, ਉਹਦੇ ਮੰਮੀ ਡੈਡੀ ਨੂੰ ਬੁਲਾਉਂਦਾ, ਉਹਨੂੰ ਕਹਿੰਦਾ ਵੀ ਕੁੜੀ ਨੂੰ ਦੌਰਾ ਪੈ ਗਿਆ, ਭਾਈ ਇਹਨੂੰ ਜਾ ਕੇ ਡਾਕਟਰ ਨੂੰ ਦਿਖਾ ਲਓ। ਉਹ ਕੁੜੀ ਨੂੰ ਡਾਕਟਰ ਦੇ ਲੈ ਗਏ, ਡਾਕਟਰ ਨੇ ਚੈੱਕਅਪ ਕੀਤਾ, ਉਹ ਕਹਿੰਦਾ ਜੀ ਕੁੜੀ ਠੀਕ ਹੈ, ਇਹਨੂੰ ਕੋਈ ਸਮੱਸਿਆ ਨਹੀਂ। ਘਰੇ ਲਿਆਏ, ਠੀਕ ਹੋ ਗਈ। ਅਗਲੇ ਦਿਨ ਉਹ ਫੇਰ ਸਕੂਲ ਜਾਂਦੀ ਹੈ ਤੇ ਜਿਵੇਂ ਸਕੂਲ ਦਾ ਗੇਟ ਜਿਹੜਾ ਐਂਟਰ ਕਰਦੀ ਆ, ਅੰਦਰ ਵੜਦੀ ਹੈ, ਉਹ ਫੇਰ ਡਿੱਗ ਪੈਂਦੀ ਹੈ, ਫਿਰ ਦੌਰਾ ਪੈ ਜਾਂਦਾ, ਫਿਰ ਦੰਦਲਾਂ ਪੈ ਜਾਂਦੀਆਂ। 3-4 ਦਿਨ ਇਹ ਸਿਲਸਿਲਾ ਚੱਲਦਾ ਰਿਹਾ। ਅਖੀਰ ਸਟਾਫ ਨੇ, ਸਕੂਲ ਸਟਾਫ ਨੇ ਉਹਨੂੰ, ਉਹਦੇ ਮਾਂ-ਬਾਪ ਨੂੰ ਬੁਲਾਇਆ ਵੀ ਭਾਈ ਕੁੜੀ ਦਾ ਚੱਜ ਨਾਲ ਇਲਾਜ ਕਰਾਓ, ਇਹਦਾ ਰੋਜ਼ ਰੋਜ਼ ਆ ਕੇ ਦੌਰਾ ਪੈ ਜਾਂਦਾ ਇੱਥੇ। ਉਹ ਕਹਿੰਦੇ ਜੀ ਅਸੀਂ ਡਾਕਟਰ ਨੂੰ ਦਿਖਾ ਲਿਆ, ਡਾਕਟਰ ਕਹਿੰਦਾ ਵੀ ਇਹਨੂੰ ਕੋਈ ਬਿਮਾਰੀ ਤਾਂ ਹੈ ਨਹੀਂ ਕੋਈ, ਠੀਕ ਠਾਕ ਹੈ, ਤੰਦਰੁਸਤ ਹੈ ਕੁੜੀ। ਹੁਣ ਜਿਵੇਂ ਹੁੰਦਾ ਸਾਡੇ ਵੀ ਜਦੋਂ ਕੋਈ ਨਾ ਸਮਝ ਆਵੇ ਜਾਂ ਕੋਈ ਡਾਕਟਰ ਐਵੇਂ ਕਹਿੰਦੇ ਵੀ ਇਹ ਤਾਂ ਕੋਈ ਡਿਪਰੈਸ਼ਨ ਹੈ, ਤੇ ਸਾਡਾ ਨਾ ਤਾਂ ਹੁਣ ਡਾਕਟਰ ਕੋਈ ਇਸ ਗੱਲ ਨੂੰ ਸਮਝਾਉਂਦਾ ਵੀ ਡਿਪਰੈਸ਼ਨ ਕੀ ਹੈ, ਤੇ ਨਾ ਹੀ ਸਾਡਾ ਸਮਾਜ ਸਮਝਦਾ। ਫਿਰ ਉਹ ਸਿੱਧੇ ਜਾਂਦੇ ਕਿੱਥੇ ਹੈ? ਚੇਲਿਆਂ ਕੋਲੇ। ਹਰੇਕ ਪਿੰਡ 'ਚ ਦੋ ਤਿੰਨ ਇਹੋ ਜਿਹੇ ਬੈਠੇ ਹੁੰਦੇ ਆ, ਆਹ ਚੇਲੇ ਤਾਂਤਰਿਕ ਬਾਬੇ ਪੁੱਛਾਂ ਵਾਲੇ। ਇਸ ਲਈ ਫਿਰ ਉਹ ਚਲੇ ਗਏ ਕੁੜੀ ਨੂੰ ਲੈ ਕੇ ਚੇਲੇ ਕੋਲ ਚਲੇ ਗਏ, ਪਿੰਡ ਦਾ ਚੇਲਾ ਸੀਗਾ ਕੋਈ।
ਉਹ ਕੁਦਰਤੀ ਚੰਗੀ ਗੱਲ ਇਹ ਹੋਈ ਵੀ ਉਸ ਪਿੰਡ ਦਾ ਬੰਦਾ ਮੈਨੂੰ ਜਾਣਦਾ ਸੀ, ਮੇਰਾ ਵਾਕਫਕਾਰ ਸੀ। ਉਹ ਜਦੋਂ ਚੇਲੇ ਦੇ ਲੈ ਕੇ ਜਾ ਰਹੇ ਸੀਗੇ ਤੇ ਉਹ ਪੁੱਛ ਲਿਆ, ਕਹਿੰਦਾ ਕੀ ਗੱਲ ਹੈ? ਕਿਉਂਕਿ ਪਿੰਡ 'ਚ ਗੱਲ ਤਾਂ ਵੈਸੇ ਹੀ ਹੋ ਜਾਂਦੀ ਵੀ ਫਲਾਣੇ ਦੀ ਕੁੜੀ ਨੂੰ ਦੌਰੇ ਪੈਂਦੇ ਆ, ਸਕੂਲ ਗਈ ਨੂੰ ਦੌਰੇ ਪੈਂਦੇ, ਸਾਰੇ ਪਿੰਡ 'ਚ ਗੱਲ ਫੈਲ ਗਈ। ਉਹ ਕੁੜੀ ਟੱਕਰ ਗਿਆ, ਕਹਿੰਦਾ ਕੀ ਗੱਲ ਹੈ? ਕਹਿੰਦਾ ਐਂ ਕਰਕੇ ਕੁੜੀ ਨੂੰ ਦੌਰੇ ਪੈਂਦੇ ਹੈਗੇ ਜਦੋਂ ਸਕੂਲ ਜਾਂਦੀ ਹੈ। ਤੇ ਕਹਿੰਦਾ ਹੁਣ ਕਿੱਥੇ ਲੈ ਕੇ ਜਾਂਦੇ ਹੋ? ਕਹਿੰਦਾ ਉਹਨੂੰ ਕੋਲ ਫਲਾਨਾ ਬਾਬਾ ਹੈਗਾ, ਚੇਲਾ ਹੈਗਾ, ਉਹਦੇ ਕੋਲ ਪੁੱਛ ਕਢਾ ਕੇ ਲਿਆਉਂਦੇ ਆ। ਉਹ ਕਹਿੰਦਾ ਯਾਰ ਤੁਸੀਂ ਕਿਹੜੇ ਚੱਕਰ 'ਚ ਪੈ ਰਹੇ ਹੋ, ਉਹ ਬੁਢਲਾਡੇ ਜਸਵੀਰ ਸੋਨੀ ਹੈਗਾ, ਤੁਸੀਂ ਉਹਦੇ ਕੋਲ ਲੈ ਜਾਓ, ਕੁੜੀ ਤੁਹਾਡੀ ਠੀਕ ਹੋ ਜੂ। ਚਲੋ ਉਹ ਦੂਜੇ ਦਿਨ ਲੈ ਕੇ ਮੇਰੇ ਕੋਲ ਆ ਗਏ। ਸਾਡਾ ਇੱਕ ਕੇਸ ਹੱਲ ਕਰਨ ਦਾ ਤਰੀਕਾ ਹੈ, ਅਸੀਂ ਪਰਿਵਾਰ ਨੂੰ ਬੁਲਾਉਂਦੇ ਹੁੰਦੇ ਸਾਰੇ ਨੂੰ ਤੇ ਇਕੱਲੇ ਇਕੱਲੇ ਨਾਲ ਮੈਂ ਗੱਲਬਾਤ ਕਰਕੇ ਕਰਦਾ ਹੁੰਦਾ। ਜਦੋਂ ਉਹਦੀ ਮੰਮੀ ਡੈਡੀ ਆ ਗਏ ਨਾਲ, ਕੁੜੀ ਆ ਗਈ, ਉਹਦੀ ਮੰਮੀ ਡੈਡੀ ਨਾਲ ਗੱਲਬਾਤ ਕੀਤੀ। ਉਸ ਤੋਂ ਬਾਅਦ ਉਹ ਕੁੜੀ ਨੂੰ ਬੁਲਾ ਲਿਆ ਮੈਂ। ਮੈਂ ਕਿਹਾ ਬੇਟਾ ਕੀ ਸਮੱਸਿਆ ਹੈ? ਕਹਿੰਦੀ ਸਰ ਮੈਨੂੰ ਨਹੀਂ ਕੋਈ ਪਤਾ ਲੱਗਦਾ। ਕਹਿੰਦੀ ਮੈਂ ਜਦੋਂ ਘਰੋਂ ਹੁਣ ਤਿਆਰ ਹੋ ਕੇ ਆਉਂਦੀ ਹੈ, ਕੋਈ ਚੀਜ਼ ਮੇਰੇ ਪਿੱਛੇ ਪਿੱਛੇ ਆਉਂਦੀ ਹੈ। ਜਦੋਂ ਮੈਂ ਕਹਿੰਦੀ ਸਕੂਲ 'ਚ ਐਂਟਰ ਕਰਦੀ ਹਾਂ, ਮੈਂ ਸਕੂਲ 'ਚ ਵੜਦੀ ਹਾਂ, ਗੇਟ ਟੱਪਦੀ ਹਾਂ, ਮੈਨੂੰ ਧੱਕਾ ਮਾਰ ਕੇ ਪਿੱਛੋਂ ਸੁੱਟ ਦਿੰਦੀ ਹੈ, ਮੈਨੂੰ ਦੌਰਾ ਪੈ ਜਾਂਦਾ। ਮੈਂ ਉਹਨੂੰ ਸਮਝਾਇਆ, ਮੈਂ ਕਿਹਾ ਬੇਟਾ ਇੱਦਾਂ ਦਾ ਕੁਛ ਨਹੀਂ ਹੈ, ਨਾ ਕੋਈ ਤੇਰੇ ਪਿੱਛੇ ਆਉਂਦਾ ਨਾ ਮੂਹਰੇ ਆਉਂਦਾ ਹੈਗਾ, ਤੇਰੀ ਸਮੱਸਿਆ ਮੈਨੂੰ ਪਤਾ ਹੈ, ਪਰ ਤੇਰੇ ਮੂੰਹੋਂ ਸੁਣਨਾ ਹੈ, ਸਮੱਸਿਆ ਦੱਸ। ਉਹ ਕੁੜੀ ਨੇ ਝਿਜਕਦੀ ਝਿਜਕਦੀ ਦੱਸਿਆ, ਕਹਿੰਦੀ ਸਰ ਮੈਂ ਪੜ੍ਹਨਾ ਚਾਹੁੰਦੀ ਹਾਂ। ਮੈਂ ਕਿਹਾ ਬੇਟਾ ਫਿਰ ਪੜ੍ਹ ਲੈ, ਮਾਂ ਬਾਪ ਨੇ ਤੈਨੂੰ ਸਕੂਲ ਲਾ ਰੱਖਿਆ ਹੈ, ਪੜ੍ਹ ਲੈ ਤੂੰ। ਕਹਿੰਦੀ ਸਰ ਮੇਰੇ ਇੰਨੇ ਕੁ ਨੰਬਰ ਆਉਂਦੇ ਆ, ਮਸਾਂ ਬੜੀ ਮੁਸ਼ਕਲ ਨਾਲ ਪਾਸ ਹੁੰਦੇ ਆ ਨਾ ਹਰ ਸਾਲ। ਤੇ ਐਤਕੀ ਮੇਰੇ ਡੈਡੀ ਨੇ ਕਹਿਤਾ ਵੀ ਜੇ ਐਤਕੀ ਤੂੰ, ਕਿਉਂਕਿ ਹੁਣ ਪੇਂਡੂ ਸਮਾਜ ਦੇ ਵਿੱਚ ਸੀਗਾ, ਫਸਟ ਸੈਕਿੰਡ ਦਾ ਤੈਨੂੰ ਪਤਾ ਨਹੀਂ ਸੀਗਾ। ਕਹਿੰਦੀ ਮੇਰਾ ਡੈਡੀ ਕਹਿੰਦਾ ਵੀ ਜੇ ਤੂੰ ਪਹਿਲੇ ਨੰਬਰ 'ਤੇ ਪਾਸ ਨਾ ਹੋਈ ਤਾਂ ਤੈਨੂੰ ਸਕੂਲ ਤੋਂ ਹਟਾ ਕੇ ਤੇਰਾ ਵਿਆਹ ਕਰ ਦਿਆਂ। ਸਰ ਕਹਿੰਦੀ ਮੇਰੀ ਵਿਆਹ ਦੀ ਉਮਰ ਥੋੜ੍ਹੀ ਹੈ, ਮੈਂ ਕੁਛ ਬਣਨਾ ਚਾਹੁੰਦੀ ਹਾਂ ਪੜ੍ਹ ਕੇ। ਤੇ ਫਿਰ ਮੈਂ ਕਿਹਾ ਬੇਟਾ ਤੂੰ ਪੜ੍ਹ ਲੈ। ਕਹਿੰਦੀ ਸਰ ਪੜ੍ਹਾਂ ਕੀ ਮੈਂ, ਸਕੂਲੋਂ ਜਾਂਦੀ ਹਾਂ, ਚਾਹ ਪੀਤੀ, ਰੋਟੀ ਖਾਧੀ, ਦਾਤੀ ਪੱਲੀ ਚੱਕਦੀ ਹਾਂ, ਖੇਤ ਚਲੀ ਜਾਂਦੀ ਹਾਂ। ਪਹਿਲਾਂ ਤਾਂ ਖੇਤਾਂ ਤੋਂ ਕੱਖ ਇਕੱਠੇ ਕਰਕੇ ਲਿਆਉਣੀ ਆ, ਦੋ ਮੈਸਾਂ ਨੇ ਕਹਿੰਦੀ ਸਾਡੇ, ਫਿਰ ਆ ਕੇ ਉਹਨਾਂ ਨੂੰ ਹਰਾ ਚਾਰਾ ਪਾਉਣੀ ਆ ਮੈਸਾਂ ਨੂੰ, ਨਵਾਉਣਾ ਧੋਣਾ ਕਹਿੰਦੀ ਉਹਨਾਂ ਨੂੰ, ਹਨੇਰਾ ਹੋ ਜਾਂਦਾ। ਘਰੇ ਕਹਿੰਦੀ ਮੈਨੂੰ ਕਿਤਾਬ ਚੱਕਣ ਦਾ ਇੱਕ ਮਿੰਟ ਦਾ ਸਮਾਂ ਨਹੀਂ ਮਿਲਦਾ, ਤੜਕੇ ਕਹਿੰਦੀ ਮੰਮੀ ਨਾਲ ਫਿਰ ਗੋਹਾ ਕੂੜਾ ਕਰਾਉਣੀ ਹੈ। ਗੱਲ ਸਾਫ਼ ਹੋ ਗਈ। ਉਹਦੇ ਮੰਮੀ ਡੈਡੀ ਨੂੰ ਬੁਲਾਇਆ ਮੈਂ। ਮੈਂ ਕਿਹਾ ਵੀ ਦੇਖੋ ਅੱਜ ਤੋਂ ਬਾਅਦ ਕੁੜੀ ਤੋਂ ਕੰਮ ਨਹੀਂ ਕਰਾਉਣਾ, ਘੱਟੋ ਘੱਟ 2 ਘੰਟੇ ਦਾ ਸਮਾਂ ਇਹਨੂੰ ਪੜ੍ਹਨ ਵਾਸਤੇ ਦੇਣਾ ਘਰੇ।
ਉਹ ਗੱਲ ਮੰਨ ਗਏ ਮੇਰੀ। ਉਸ ਤੋਂ ਬਾਅਦ ਉਹਦੀ ਮਾਂ ਨੂੰ ਮੈਂ ਕਹਿੰਦਾ, ਮੈਂ ਤੂੰ ਆਪ ਕੰਮ ਕਰ ਲਿਆ ਕਰ, ਪਰ ਕੁੜੀ ਤੋਂ ਕੰਮ ਨਹੀਂ ਕਰਾਉਣਾ, ਕੁੜੀ ਨੂੰ 2 ਘੰਟੇ ਸਮਾਂ ਦੇ। ਉਹ ਕੁੜੀ ਨੂੰ ਟਾਈਮ ਦੇਣ ਲੱਗ ਗਏ, ਕੁੜੀ ਘਰੇ ਪੜ੍ਹਨ ਲੱਗ ਗਈ। ਉਦੋਂ ਬਾਅਦ ਉਹ ਕੁੜੀ ਨੇ ਪੜ੍ਹਦੀ ਪੜ੍ਹਦੀ ਹੁਣ ਕੁੜੀ ਨੇ ਬੀਐਡ ਕੀਤੀ ਹੈ, ਠੀਕ ਹੈ ਵੀ ਉਹਨੂੰ ਸਰਕਾਰੀ ਨੌਕਰੀ ਨਹੀਂ ਮਿਲੀ ਜਿਹੜੀ ਪ੍ਰਾਈਵੇਟ ਜੋਬ ਕਰ ਰਹੀ ਹੈ, ਕਿਉਂਕਿ ਸਾਡਾ ਸਿਸਟਮ ਹੈ ਮਾੜਾ, ਪ੍ਰਬੰਧ ਇਹੋ ਜਿਹਾ ਹੈਗਾ ਇੱਥੇ, ਸਾਡੇ ਨੌਜਵਾਨਾਂ ਨੂੰ ਰੁਜ਼ਗਾਰ ਨਹੀਂ ਦੇ ਰਿਹਾ। ਪਰ ਉਹ ਕੁੜੀ ਹੁਣ ਵੀ ਮੇਰੇ ਨਾਲ ਸੰਪਰਕ ਕਰ ਦਿੰਦੀ ਹੈ। ਉਹ ਮੈਨੂੰ ਬਹੁਤ ਕਹਿੰਦੀ ਹੈ ਵੀ ਸਰ ਤੁਸੀਂ ਮੈਨੂੰ ਬਚਾ ਲਿਆ, ਨਹੀਂ ਮੈਨੂੰ ਨਿਆਣੀ ਉਮਰ 'ਚ ਮੇਰੇ ਪਿਓ ਨੇ ਵਿਆਹ ਦੇਣਾ ਸੀ ਤੇ ਮੈਂ ਲੋਕਾਂ ਦੇ ਭਾਂਡੇ ਮਾਂਜਦੀ ਹੁੰਦੀ। ਸਮਝ ਲੱਗ ਗਈ ਬੱਚੋ ਭੂਤ ਕੀ ਹੁੰਦਾ? ਕਿਹੜਾ ਭੂਤ ਸੀ ਇਹ 'ਚ? ਗਰੀਬੀ ਦਾ ਭੂਤ, ਕਿਉਂਕਿ ਘਰੇ 2 ਮੱਝਾਂ ਸੀ, ਗਰੀਬ ਪਰਿਵਾਰ ਸੀ ਤੇ ਮੱਝਾਂ ਦਾ ਦੁੱਧ ਵੇਚ ਕੇ ਗੁਜ਼ਾਰਾ ਕਰਦੇ ਸੀ। ਕਿੰਨੇ ਕੇਸ, ਹਜ਼ਾਰਾਂ ਕੇਸ ਮੇਰੇ ਕੋਲ ਇੱਦਾਂ ਦੇ ਪਏ ਨੇ ਜਿਹੜੇ ਮੈਂ ਹੱਲ ਕੀਤੇ ਆ। ਤੇ ਉਹਨਾਂ ਦੇ ਪਿੱਛੇ ਇਹੀ ਕਾਰਨ ਹੁੰਦੇ ਆ, ਕੋਈ ਨਾ ਕੋਈ ਕਾਰਨ। ਅਸਲ ਦੇ ਵਿੱਚ ਇਹ ਮਾਨਸਿਕ ਰੋਗ ਹੈ। ਜਦੋਂ ਕਿਸੇ ਵਿਅਕਤੀ ਨੂੰ ਇਹ ਕੋਈ ਚੁੱਪ ਚੁੱਪ ਰਹਿਣ ਲੱਗ ਜੇ, ਖਾਣਾ ਪੀਣਾ ਘੱਟ ਕਰਦੇ, ਬੋਲਣਾ ਘੱਟ ਕਰਦੇ, ਜਾਂ ਉਹ ਚੀਕਣਾ ਚਿੱਲਾਉਣਾ ਸ਼ੁਰੂ ਕਰਦੇ, ਤਾਂ ਸਮਝ ਲਓ ਉਹ ਮਾਨਸਿਕ ਰੋਗੀ ਹੋ ਗਿਆ, ਡਿਪਰੈਸ਼ਨ ਦਾ ਸ਼ਿਕਾਰ ਹੋ ਗਿਆ। ਉਹਨੂੰ ਲੋੜ ਹੈ ਮਾਨਸਿਕ ਰੋਗਾਂ ਦੇ ਡਾਕਟਰ ਕੋਲ ਲੈ ਕੇ ਜਾਣ ਦੀ। ਪਰ ਸਾਡੇ ਲੋਕ ਕੀ ਕਰਦੇ ਆ? ਸਾਡੇ ਲੋਕ ਪਿੰਡਾਂ ਦੇ ਵਿੱਚ ਬੈਠੇ ਹੁੰਦੇ ਨੇ ਚੇਲੇ ਦੇ ਪੁੱਛਾਂ ਵਾਲੇ, ਉਹਦੇ ਕੋਲ ਲੈ ਕੇ ਤੁਰ ਪੈਂਦੇ ਆ। ਫਿਰ ਉਹ ਕੀ ਕਹਿੰਦੇ ਨੇ, ਇਹਦਾ ਦੁੱਧ ਪੀ ਕੇ ਬਾਹਰ ਲੰਘ ਗਈ, ਇਹ ਟੂਣਾ ਟੱਪ ਗਈ। ਹੁਣ ਜੇ ਦੁੱਧ ਦੇ ਪਿੱਛੇ ਭੂਤਾਂ ਜਾਂਦੀਆਂ ਨੇ ਤਾਂ ਢੋਲੀ ਦਾ ਰੋਜ਼ ਡੂਢ ਡੂਢ ਕੁਇੰਟਲ ਦੁੱਧ ਲੈ ਕੇ ਜਾਂਦੇ ਨੇ, ਫਿਰ ਤਾਂ ਬਰਾਤ ਹੀ ਚੜ੍ਹੀ ਰਹੇ ਢੋਲੀਆਂ ਦੇ ਮਗਰ ਭੂਤਾਂ ਦੀ। ਸੋ ਇਸ ਤਰ੍ਹਾਂ ਦਾ ਕੋਈ ਨਹੀਂ ਗਾ। ਅਸੀਂ ਚੈਲੰਜ ਕਰਦੇ ਹਾਂ, 5 ਲੱਖ ਦਾ ਅਸੀਂ ਇਨਾਮ ਰੱਖਿਆ ਹੋਇਆ। ਕੋਈ ਬੰਦਾ ਇਹ ਭੂਤ ਪ੍ਰੇਤ ਸਾਬਤ ਕਰਦੇ, 5 ਲੱਖ ਰੁਪਏ ਸਾਥੋਂ ਲੈ ਜੇ। ਸੋ ਇਹ ਮਾਨਸਿਕ ਰੋਗ ਹੈ। ਮੈਂ ਤੁਹਾਨੂੰ ਸਾਰੇ ਬੱਚਿਆਂ ਨੂੰ, ਅਧਿਆਪਕਾਂ ਨੂੰ, ਸਰਾਂ ਨੂੰ, ਮੈਡਮਾਂ ਨੂੰ ਮੈਂ ਕਹਿੰਦਾ, ਮੈਂ ਪ੍ਰਿੰਸੀਪਲ ਮੈਮ ਨੂੰ, ਸਰ ਕੋਲ ਤਾਂ ਮੇਰਾ ਨੰਬਰ ਹੈਗਾ, ਪ੍ਰਿੰਸੀਪਲ ਮੈਮ ਨੂੰ ਮੈਂ ਨੰਬਰ ਦੇ ਕੇ ਜਾਊਂਗਾ। ਕਿਸੇ ਨੂੰ ਕੋਈ ਇੱਦਾਂ ਦੀ ਸਮੱਸਿਆ ਆਉਂਦੀ ਆ ਤੁਹਾਡੇ ਘਰ 'ਚ, ਪਰਿਵਾਰ 'ਚ, ਗਲੀ ਗੁਆਂਢ 'ਚ, ਪਿੰਡ 'ਚ, ਤੁਸੀਂ ਸੰਪਰਕ ਕਰੋ, ਸਾਡੀ ਕੋਈ ਫੀਸ ਨਹੀਂ ਗੀ, ਫਰੀ ਹੱਲ ਕਰਾਂਗੇ, ਫਰੀ ਠੀਕ ਕਰਾਂਗੇ। ਸੋ ਇਸ ਤਰ੍ਹਾਂ।